ਉਹ ਕੰਤੋ, ਇਹ ਕੰਤੋ, ਉਹ ਸੋਚੀ ਕਰ, ਕੀ ਗੱਲ ਵਾ? ਕੀ ਹੋ ਗਿਆ ਤੈਨੂੰ? ਚੰਗੀ ਭਲੀ ਸੀ ਅੱਜ। ਹੈਂ? ਉਹ ਪਾਣੀ ਲਿਆਵਾਂ ਘੁੱਟ? ਹਾਂ, ਲੈ, ਇਹ ਤਾਂ ਕੰਮ ਖਰਾਬ ਹੀ ਜਾਪਦਾ।
ਕਦੋਂ ਦਾ ਪਾਪਾ ਆਇਆ ਵਾ, ਇੱਕੋ ਗੱਲ ਹੀ ਪੁੱਛੀ ਜਾਣ ਡਿਆ, ਕੀ ਹੋਇਆ ਤੈਨੂੰ, ਹੋਸ਼ ਕਰ, ਬੋਲਣ ਨਹੀਂ ਡਈ। ਇਹ ਨਾ ਹੋਵੇ ਕਿਤੇ ਬੀਬੀ ਸੱਚੀ ਉੱਠ ਕੇ ਸਾਰਾ ਕੁਝ ਸੱਚ ਸੱਚ ਦੱਸ ਦੇ। ਵਿੱਕੀ ਨੂੰ ਜਾ ਕੇ ਪੁੱਛਦੀ ਆ, ਇਹਨੂੰ ਦਵਾਈ ਦਿੱਤੀ ਵੀ ਹੋ ਕਿ ਜਾਂ ਨਹੀਂ।
ਪਤਾ ਨਹੀਂ ਕੀ ਹੋਇਆ ਇਹਨੂੰ, ਬੋਲਦੀ ਨਹੀਂ।
ਇਹ ਹੁਣ ਕਿੱਥੇ ਚੱਲ ਗਿਆ?
ਉਹ ਬੋਲਦੀ ਕਿਉਂ ਨਹੀਂ? ਕੀ ਹੋ ਕੀ ਗਿਆ ਤੈਨੂੰ? ਦੱਸ ਤੇ ਸਹੀ। ਵੇਖੋ, ਸੋਝੀ ਨਹੀਂ ਕਰਨ ਡਈ ਉੱਕੀ ਕਿਤੇ। ਉਹ ਤੁਹਾਡਾ ਭਲਾ ਹੋਏ, ਆਹ ਤਾਂ ਨੀਲ ਪਏ ਆ, ਇਹਦੇ ਕੋਈ ਦਾਲ 'ਚ ਕਾਲਾ ਲੱਗਦਾ ਹੀ ਉਹ ਹੈ।
ਇਹ ਕਿੱਥੇ ਚੱਲ ਗਏ ਆ?
ਮਨਾ ਇੱਦਾਂ ਨੀਲ ਪੈ ਹੀ ਨਹੀਂ ਸਕਦੇ ਜਿੱਦਾਂ ਇਹਦੇ ਪਏ ਆ। ਇਹ ਕੋਈ ਨਾ ਕੋਈ ਕਹਿ ਜ਼ਰੂਰ ਕੋਈ ਵਾਧਾ ਘਾਟਾ ਹੋਇਆ। ਡਾਕਟਰ ਤਾਂ ਕਹਿੰਦਾ ਸੀ ਇਹਦਾ ਬੀ ਪੀ ਲੋ ਆ ਅਤੇ ਕੋਈ ਗੱਲ ਨਹੀਂ ਗੀ, ਹੋ ਜਾਣੀ ਠੀਕ। ਇਹ ਤਾਂ ਹੋਸ਼ ਹੀ ਨਹੀਂ ਕਰਨ ਡਈ। ਇਹ ਕਾਰਨ ਬਣਿਆ ਕੀ ਆ? ਇੱਦਾਂ ਇਹ ਨੀਲ ਪੈ ਹੀ ਨਹੀਂ ਸਕਦੇ। ਕੋਈ ਨਹੀਂ, ਮੈਂ ਇਹਨਾਂ ਨੂੰ ਪੁੱਛਦਾ, ਮੈਨੂੰ ਇਹਨਾਂ ਦਾ ਡਰ ਪਿਆ ਵਾ, ਆਪੇ ਦੱਸਣਗੇ ਹੀ। ਇਹ ਉੱਦਾਂ ਤਾਂ ਨਹੀਂ ਇਹਨਾਂ ਨੇ ਦੱਸਣਾ।
ਉਹ ਕੀ ਹੋਇਆ ਤੈਨੂੰ? ਕਾਹਦੀ ਹੱਥਾਂ ਪੈਰਾਂ ਦੀ ਪੈ ਗਈ ਆ? ਮੱਛੀ ਵਾਂਗੂ ਤੜਫੀ ਜਾਨੀ ਐਵੇਂ।
ਨਾ ਤੜਫਾਣਾ ਤੇ ਹੋਰ ਕੀ ਕਰਾਂ? ਸਾਰੀ ਟੈਨਸ਼ਨ ਤੇ ਇਕੱਲੀ ਮੈਨੂੰ ਹੀ ਪਈ ਨਾ, ਕੰਮ ਵੀ ਮੈਂ ਕਰਾਂ, ਧਿਆਨ ਵੀ ਮੈਂ ਰੱਖਾਂ, ਆਪ ਤੇ ਬਸ ਮੰਜੀ ਤੇ ਲੰਮੇ ਪਏ ਰਹਿੰਦੇ ਜੇ ਨਾ।
ਕੀ ਧਿਆਨ ਰੱਖਣ ਡਈ ਆ ਤੂੰ, ਦੱਸ ਮੈਨੂੰ।
ਉਹ ਜਿਹੜੇ ਹਿਸਾਬ ਨਾਲ ਪਾਪਾ ਬੀਬੀ ਨੂੰ ਪੁੱਛੀ ਜਾਣ ਡਿਆ ਨਾ, ਕੀ ਹੋਇਆ ਤੈਨੂੰ, ਉਹ ਦੱਸ ਤੇ ਸਹੀ, ਹਲਾਈ ਜਾਣ ਡਿਆ। ਤੇ ਇਹ ਨਾ ਹੋਵੇ ਬੀਬੀ ਨੂੰ ਹੋਸ਼ ਆ ਜੇ ਤੇ ਉੱਠ ਕੇ ਬਹਿ ਜੇ ਤੇ ਸਾਰਾ ਕੁਝ ਸੱਚ ਸੱਚ ਦੱਸ ਦੇ।
ਉਹ ਤੂੰ ਐਵੇਂ ਨਾ ਡਰੀ ਜਾ, ਐਡੀ ਛੇਤੀ ਨਹੀਂ ਬੀਬੀ ਨੂੰ ਹੋਸ਼ ਆਉਂਦੀ। ਜਿੰਨਾ ਚਿਰ ਅਸੀਂ ਨਹੀਂ ਨਾ ਚਾਹੁੰਦੇ, ਓਨਾ ਚਿਰ ਬੀਬੀ ਨੂੰ ਹੋਸ਼ ਆ ਹੀ ਨਹੀਂ ਸਕਦੀ।
ਪਰ ਬੀਬੀ ਨੂੰ ਤੇ ਦਵਾਈ ਜਿਹੜੀ ਤੁਸੀਂ ਉਹ ਰਾਤ ਦੀ ਦਿੱਤੀ ਆ ਨਾ।
ਰਾਤ ਦੀ ਕਿਉਂ ਦਿੱਤੀ ਆ? ਇੱਕ ਗੋਲੀ ਫੇਰ ਸਵੇਰੇ ਖਵਾ ਲਈ ਆ ਦੂਜੀ ਦਵਾਈ ਦੇ ਨਾਲ। ਮੈਨੂੰ ਪਹਿਲਾਂ ਪਤਾ ਸੀ ਕਿ ਭਾਪੇ ਨੇ ਆ ਕੇ ਸਰਾਣਾ ਮੱਲਣਾ ਹੀ ਮੱਲਣਾ ਬੀਬੀ ਦਾ, ਇਸ ਕਰਕੇ ਮੈਂ ਇਲਾਜ ਕੀਤਾ ਈ ਉਹ।
ਮੇਰਾ ਤੇ ਨਾ ਮੇਰਾ ਤਾਂ ਟੈਨਸ਼ਨ ਲੈ ਲੈ ਕੇ ਆਪਣਾ ਹੀ ਸਿਰ ਦੁਖਣ ਡਿਆ ਪਿਆ ਵਾ। ਚਲੋ ਉਹ ਵੀ ਗੱਲ ਛੱਡੋ, ਮੈਂ ਤੇ ਕਹਿਣ ਡਈ ਆ ਪਾਪੇ ਨੂੰ ਹੁਣ ਘਲਾਊਗਾ, ਕਦੋਂ ਦਾ ਤੇ ਆਇਆ ਵਾ, ਇੱਕੋ ਗੱਲਾਂ ਕਰੀ ਜਾਂਦਾ ਵਾਰ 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 ਵਾਰ। ਉਹ ਵੀ ਮੈਂ ਕੰਮ ਕੁਮ ਕਰਨਾ, ਰਾਹ ਦੇ ਵਿੱਚ ਬੈਠਾ ਵਾ।
ਰਾਹ 'ਚ ਬੈਠਾ ਵਾ ਤੇ ਠਾਲ ਦੇ, ਕਹਿ ਮੈਂ ਝਾੜੂ ਪੋਚਾ ਕਰਨਾ ਵਾ।
ਤੁਸੀਂ ਕਹੋ ਨਾ, ਤੁਹਾਡੀ ਕਹਿਣ ਦੀ ਗੱਲ ਹੋਰ ਆ, ਮੇਰੀ ਕਹਿਣ ਦੀ ਗੱਲ ਹੋਰ ਆ।
ਚੱਲ ਆ ਜਾ ਫਿਰ, ਕੋਈ ਲਾਉਂਦੇ ਆ ਸਕੀਮ, ਇਦਾਂ ਨਹੀਂ ਇਸ ਬੁੱਢੇ ਨੇ ਹਿੱਲਣਾ। ਆ ਜਾ।
ਹੂੰ ਕਰ ਲਈਆਂ ਗੱਲਾਂ ਬੀਬੀ ਨਾਲ, ਫੋਲ ਲਿਆ ਢਿੱਡ?
ਫੋਲ ਲਿਆ ਵਾ। ਕੋਈ ਚੱਜ ਦਾ ਕੰਮ ਵੀ ਕਰ ਲਿਆ ਕਰੋ ਕੋਈ। ਆਉਂਦਾ ਤੁਹਾਨੂੰ ਕਿ ਨਹੀਂ ਆਉਂਦਾ?
ਅਸੀਂ ਤੇ ਸਾਰੇ ਚੱਜ ਦੇ ਕਰਦੇ ਆ। ਜਿਹੜੇ ਹਿਸਾਬ ਨਾਲ ਪਾਪਾ ਤੂੰ ਇੱਥੇ ਸਰਾਣੇ ਬੈਠਾ ਨਾ ਕੁਰਸੀ ਡਾਹ ਕੇ, ਐਦਾਂ ਨਹੀਂ ਬੀਬੀ ਨੇ ਉੱਠਣਾ। ਉੱਠਣਾ ਉਦੋਂ ਹੀ ਆ ਜਦੋਂ ਬੀਬੀ ਨੂੰ ਦਵਾਈਆਂ ਨੇ ਅਸਰ ਕੀਤਾ, ਠੀਕ ਹੋਈ। ਨਾਲੇ ਜਦੋਂ ਕੁਰਸੀ ਸਰਾਣੇ ਡਾਹੁਣ ਦਾ ਟਾਈਮ ਆਊਗਾ ਨਾ, ਉਦੋਂ ਡਾਹ ਲਈ, ਜਿੰਨਾ ਚਿਰ ਮਰਜ਼ੀ ਬੈਠਾ ਰਹੀਂ ਸਰਾਣੇ, ਫਿਰ ਨਹੀਂ ਆਪਾਂ ਤੈਨੂੰ ਠਾਲਦੇ।
ਉਹ ਬਹੁਤੀਆਂ ਗੱਲਾਂ ਨਾ ਕਰ। ਆਹ ਵੇਖ, ਆਹ ਆਹ ਕੀ ਬਣਾਇਆ ਵਾ, ਆਹ ਵੇਖ ਨੀਲ ਕਿੱਦਾਂ ਪਏ ਆ ਇਹਦੇ।
ਕੀ ਹੋਇਆ ਬੀਬੀ ਨੂੰ? ਆ ਨੀਲ?
ਆ ਵੇਖ ਅੱਖਾਂ ਭਲਾ।
ਹਾਏ, ਇਹ ਨੀਲ ਕਿੱਦਾਂ ਪਏ ਆ?
ਨਹੀਂ, ਨੀਲ ਪਏ ਆ ਤੇ ਪੈ ਗਏ ਨੀਲ, ਕਿ ਨੀਲ ਅਸੀਂ ਪਾਏ ਆ?
ਇਹ ਤੇਰੇ ਵੀ ਪੈਣੇ ਆ।
ਨਹੀਂ, ਮੇਰੇ ਕਿਹੜੀ ਗੱਲੋਂ ਪੈਣੇ ਆ?
ਜੇ ਉਹਨੂੰ ਕੋ ਹੋ ਗਿਆ ਤੇ ਵੇਖ ਨਹੀਂ ਕਿੱਦਾਂ ਪੈਂਦੇ ਵੇ।
ਮੇਰੀ ਸੁਣ ਲੈ ਗੱਲ ਪਾਪਾ, ਅਸੀਂ ਉਹਦੀਆਂ ਰਗਾਂ ਕੁੱਟੀਆਂ ਵਾ ਵੀ ਨੀਲ ਪਏ ਆ?
ਰਗਾ ਤੁਸੀਂ ਨਹੀਂ ਕੁੱਟੀਆਂ, ਤੁਹਾਡੇ ਪਿਓ ਨੇ ਕੁੱਟੀਆਂ। ਤੂੰ ਨਾ ਕੁੱਟੀਆਂ ਹੋਣਗੀਆਂ ਤੇ ਇਹਨੇ ਕੁੱਟੀਆਂ ਹੋਣਗੀਆਂ।
ਪਾਪਾ, ਮੇਰੀ ਸੁਣ ਲੈ ਗੱਲ, ਪਹਿਲੀ ਤਾਂ ਗੱਲ ਆਪਾਂ ਰਗਾਂ ਘੁੱਟੀਆਂ ਨਹੀਂ, ਦੂਜੀ ਗੱਲ ਜੇ ਰਗਾਂ ਘੁੱਟੀਆਂ ਹੁੰਦੀਆਂ ਤੇ ਨਾ ਇੱਥੇ ਬੀਬੀ ਹੋਣੀ ਸੀ ਤੇ ਨਾ ਹੀ ਤੂੰ ਹੋਣਾ ਸੀ, ਠੀਕ ਆ ਨਾ? ਹੁਣ ਨੂੰ ਭੋਗ ਪੈ ਗਿਆ ਹੋਣਾ ਸੀ।
ਮੇਰੇ ਨਾਲ ਬਹੁਤੇ ਡੇਲੇ ਜੇ ਨਾ ਕੱਢੀ ਜਾ, ਹੋਰ ਨਾ ਮੇਰੇ ਕੋਲ ਹੋਰ ਕੋਈ ਸੁਣ ਲਈ ਕਿਤੇ।
ਹੁਣ ਉਹ ਗਸ ਖਾ ਕੇ ਡਿੱਗ ਗਈ, ਚੁੱਕਣੀ ਤਾਂ ਹੈਗੀ ਸੀ ਨਾ, ਜਿੱਡੀ ਉਹ ਭਾਰੀ ਆ ਤੇ ਉਂਗਲਾਂ ਦੇ ਨਿਸ਼ਾਨ ਪੈ ਗਏ, ਤੁਹਾਨੂੰ ਹੱਥ ਪਾਇਆ ਸੀ ਮਾੜੇ ਮੋਟੇ।
ਭਾਰੀ ਉਹ ਹੈਗੀ ਤਿੰਨਾਂ ਢਾਈਆਂ ਕੁਇੰਟਲਾਂ ਦੀ।
ਚੱਲ ਠੀਕ ਆ, ਮੰਨਿਆ ਪਾਪਾ ਤੇਰੀ ਗੱਲ ਨੂੰ ਕਿ ਨਹੀਂ ਭਾਰੀ ਬੀਬੀ ਉਹ, ਪਰ ਸਰੀਰ ਤੇ ਮਾੜਾ ਆ ਨਾ, ਮੋਇਆ ਸਰੀਰ ਵਾ। ਹੁਣ ਇਹੋ ਜਿਹੇ ਦੇ ਵਿੱਚ ਨਿਸ਼ਾਨ ਹੀ ਪੈਣੇ ਆ, ਹੋਰ ਕੀ ਪੈਣਾ ਵਾ?
ਸਾਡੀ ਤੇ ਵਿੱਕੀ ਉਹ ਗੱਲ ਹੋ ਗਈ ਜੇ, ਨੇਕੀ ਕਰ ਤੇ ਛਿੱਤਰ ਖਾ।
ਉਹ ਤੂੰ ਚੁੱਪ ਹੀ ਕਰਿਆ ਕਰ, ਮੈਨੂੰ ਤੇਰੀ ਇੱਕ ਗੱਲ ਨਹੀਂ ਗੀ ਚੰਗੀ ਲੱਗਦੀ।
ਆਹੋ, ਮੇਰੀ ਕਿੱਥੋਂ ਤੁਹਾਨੂੰ ਕੋਈ ਗੱਲ ਚੰਗੀ ਲੱਗਣੀ ਆ? ਮੈਂ ਸਾਂਭ ਸੰਭਾਲ ਜੋ ਕਰਨ ਡਈ ਆ ਉਹਦੀ।
ਮੇਰੀ ਸੁਣ ਗੱਲ ਪਾਪਾ, ਆਵੇ ਹੱਥ ਜੜਾਲਾ ਸਾਡੇ ਕੋਲੋਂ, ਨਹੀਂ ਸਾਡੀਆਂ ਗੱਲਾਂ ਚੰਗੀਆਂ ਲੱਗਦੀਆਂ ਨਾ ਤਾਂ ਆਰਾਮ ਨਾਲ ਉੱਧਰ ਜਾ ਕੇ ਬਹਿ, ਠੀਕ ਆ? ਤੇ ਜੇ ਤੇਰਾ ਜੀ ਕਰਦਾ ਬੀਬੀ ਲਾਗੇ ਰਹਿਣ ਨੂੰ, ਕੋਈ ਗੱਲ ਨਹੀਂ, ਬੀਬੀ ਨੂੰ ਵੀ ਆਪਾਂ ਛੱਡ ਆਉਂਦੇ ਉੱਥੇ ਮੰਜਾ ਚੁੱਕ ਕੇ, ਠੀਕ ਆ? ਫਿਰ ਉਹਨੇ ਵੱਡੀ ਨੇ ਧੱਕੇ ਦੇਣੇ ਆ, ਫਿਰ ਉਹਨੇ ਨਹੀਂ ਰੱਖਣਾ ਹੈ, ਫਿਰ ਗਲੀ 'ਚ ਮੰਜਾ ਡਾਹੋਗੇ, ਫਿਰ ਪਿੰਡ ਇਕੱਠਾ ਹੋਣਾ, ਫਿਰ ਤਮਾਸ਼ਾ ਲੱਗਣਾ, ਛਿੱਤਰ ਤੇ ਫਿਰ ਸਾਡੇ ਹੀ ਸਿਰ 'ਚ ਵੱਜਣੇ ਆ ਜਾ ਕੇ, ਗੱਲ ਥੱਲੇ ਤੇ ਫਿਰ ਅਸੀਂ ਆਉਣਾ ਵਾ। ਤੇ ਨਾਲੇ ਮੇਰੀ ਇੱਕ ਗੱਲ ਹੋਰ ਸੁਣ ਲੈ ਪਾਪਾ, ਜੇ ਹੁਣ ਗਾਂਹ ਤੋਂ ਸੋਨੂੰ ਸਾਡੇ ਇਸ ਘਰ ਵੜ ਗਿਆ, ਮੈਂ ਉਹਦੀਆਂ ਲੱਤਾਂ ਵੱਢ ਦੇਣੀਆਂ ਈ। ਮੈਂ ਦਾਤਰ ਤਿੱਖਾ ਕਰਕੇ ਰੱਖਿਆ ਵਾ, ਮੈਂ ਨਹੀਂ ਵੇਖਣਾ ਉਹਨੇ ਕੋਈ ਗੱਲ ਆ ਕੇ ਕੀਤੀ ਆ ਜਾਂ ਕੀ ਕੀਤਾ ਵਾ। ਜੇ ਪਾਪਾ ਉਹ ਆ ਗਿਆ ਇਸ ਘਰ ਦੇ ਵਿੱਚ, ਉਹਦੀਆਂ ਲੱਤਾਂ ਹੈ ਨਹੀਂ ਸਮਝ ਲਾ।
ਵਾਕਿਆ ਹੀ ਤੁਹਾਡੇ ਤੋਂ ਮੈਨੂੰ ਇਹੋ ਹੀ ਆਸ ਆ, ਪਰ ਤੁਸੀਂ ਲੱਤਾਂ ਵੱਢਣ ਜੋਗੇ ਹੀ ਹੋ, ਮਾਂ ਪਿਓ ਦੀ ਸੇਵਾ ਨਹੀਂ ਕਰਨ ਜੋਗੇ। ਕੋਈ ਹੋਰ ਵੀ ਕੰਮ ਕਰ ਕਰ ਲਾ ਕੋਈ ਲੱਤਾਂ ਵੱਢਣ ਤੋਂ ਬਿਨਾਂ। ਉਹ ਜਿਹੜੇ ਆਪਣੇ ਮਾਂ ਪਿਓ ਦੇ ਨਹੀਂ ਬਣੇ, ਉਹਨਾਂ ਹੋਰ ਕਿਸੇ ਦੇ ਕੀ ਬਣਨੇ? ਜਿਹੜਾ ਬੰਦਾ ਸੱਚ ਬੋਲਦਾ ਉਹ ਤੁਹਾਨੂੰ ਕੌੜਾ ਹੀ ਲੱਗਦਾ, ਉਹਦੇ ਦੁਆਲੇ ਤੁਸੀਂ ਝੱਟ ਮੁੜ ਪੈਂਦੇ ਹੋ।
ਜਾ ਜਾ ਪਾਪਾ, ਚੱਲ ਜਾ, ਚੱਲ ਜਾ, ਚੱਲ ਜਾ, ਚੰਗੀ ਗੱਲ ਆ, ਅਸੀਂ ਨਹੀਂ ਤੇਰੇ ਨਾਲ ਲੜਨਾ ਚਾਹੁੰਦੇ। ਡਾਹ ਕੇ ਕੁਰਸੀ ਪੈਰਾਂ ਦੇ ਵਿੱਚ ਤੇ ਬਹਿ ਗਿਆ ਵਾ ਰਾਹ ਦੇ ਵਿੱਚ ਵੀ ਆਉਂਦੇ ਜਾਂਦੇ ਮੇਰੇ ਨਾਲ ਖਹਿਣ ਏ।
ਕਹੀਦਾ ਹੀ ਕੁੱਖ ਨਹੀਂ ਆ ਤੇ ਸਗੋਂ ਕੋਈ ਲੋੜ ਨਹੀਂ ਹੈਗੀ ਇੱਧਰ ਆਉਣ ਦੀ, ਠੀਕ ਆ ਨਾ? ਜਦੋਂ ਠੀਕ ਹੋ ਜੂਗੀ ਬੀਬੀ ਉਧਰ ਹੀ ਘਲਾ ਦਾਂਗੇ।
ਗਾਂਹ ਮਰੋ ਕਿਤੇ ਜਾ ਕੇ।
ਕਰ ਲਿਓ ਫਿਰ ਢਿੱਡ ਫੋਲ ਲਿਓ, ਇੱਕ ਦੂਜੇ ਨਾਲ ਕਰ ਲਿਓ ਜਿਹੜੀਆਂ ਗੱਲਾਂ ਬਾਤਾਂ ਕਰਨੀਆਂ ਵਾ। ਜਾ ਜਾ ਕੇ ਪਹਿਲਾਂ ਗੇਟ ਨੂੰ ਤਾਲਾ ਲਾ ਕੇ ਆ, ਜਾ ਮਾਰ ਕੇ ਆ ਗੇਟ। ਮੈਂ ਵੀ ਵੇਖਣਾ ਨਾ ਭਲਾ ਕਿੱਦਾਂ ਆਉਂਦੇ ਆਏ। ਵੱਡੇ ਆਏ ਬੇਦਖਲ ਕਰਾਉਣ ਵਾਲੇ, ਹੈਂ ਸਾਨੂੰ ਲੱਗੇ ਸੀ ਬੇਦਖਲ ਕਰਾਉਣ। ਵੇਖਣਾ ਨਾ ਮੈਂ ਹੁਣ ਭਲਾ ਕਿੱਦਾਂ ਬੇਦਖਲ ਕਰਾਉਂਦੇ ਆ। ਉਹ ਸਾਡਾ ਡੰਗਿਆ ਤਾਂ ਪਾਣੀ ਨਾ ਮੰਗੇ, ਸਾਡੇ ਨਾਲ ਖਹਿੰਦੇ ਫਿਰਦੇ ਆ। ਜਾ ਜਾ ਕੇ ਕਰਕੇ ਆ ਤੂੰ ਗੇਟ ਬੰਦ, ਤੂੰ ਮੇਰੇ ਵੱਲ ਕੀ ਵੇਖੀ ਜਾਨੀ ਆ, ਤਾਲਾ ਲਾਇਆ। ਜਦੋਂ ਖੋਲਣਾ ਹੋਊ ਮੈਂ ਆਪੇ ਖੋਲ ਲੂੰਗਾ। ਅਸੀਂ ਤੇ ਬੰਦੇ ਨੂੰ ਫੂਕ ਮਾਰਦੀ ਤੈਨੂੰ ਕੱਖ ਲੱਗ ਜੇ, ਤੇ ਇਹ ਸਾਡੇ ਕੋਲ ਡੰਗ ਖਾਂਦੇ ਫਿਰਦੇ ਆ।
ਵਿੱਕੀ, ਸ਼ੁਕਰ ਹੋਇਆ ਤੁਸੀਂ ਗੱਲ ਨੂੰ ਸੰਭਾਲਿਆ, ਨਹੀਂ ਤੇ ਮੈਂ ਤੇ ਕਿਹਾ ਅੱਜ ਮੇਰਾ ਪਰਦਾ ਫਾਸ ਹੋਣਾ, ਸਾਰਾ ਕੁਝ ਪਤਾ ਲੱਗ ਜਾਣਾ।
ਤੈਨੂੰ ਬਚਾਉਣ ਦੇ ਚੱਕਰਾਂ ਦੇ ਵਿੱਚ ਨਾ ਮੈਨੂੰ ਆਪਣੀ ਬੀਬੀ ਨੂੰ ਨੀਂਦ ਦੀਆਂ ਗੋਲੀਆਂ ਖਵਾਲਣੀਆਂ ਪੈਣ ਡੀਆਂ।
ਹਾਏ, ਇੱਦਾਂ ਕਿਉਂ ਕਹਿਣ ਡੇ ਜੇ? ਉਹ ਵੀ ਤੁਹਾਨੂੰ ਬੇਦਖਲ ਕਰਨ ਲਈ ਤੁਰੇ ਹੀ ਸੀ ਨਾ।
ਇਸੇ ਕਰਕੇ ਤਾਂ ਖਵਾਲਣ ਡਿਆ ਕਿ ਹੁਣ ਹੋਸ਼ 'ਚ ਆਉਣਗੇ ਤੇ ਫੇਰ ਹੀ ਤੁਰਨਗੇ।
ਫਿਰ ਮੇਨ ਕਾਰਨ ਤੇ ਇਹੀ ਹੋਇਆ ਨਾ, ਬੀਬੀ ਨੂੰ ਦਵਾਈ ਜਿਹੜੀ ਖਵਾ ਲੈਣ ਡੇ ਬੇਹੋਸ਼ੀ ਵਾਲੀ, ਕਿ ਬੀਬੀ ਨੂੰ ਹੋਸ਼ ਆਵੇ ਨਾ ਤੇ ਬੇਦਖਲ ਕਰਾਵੇ ਨਾ। ਮੇਰਾ ਤੇ ਨਹੀਂ ਕੋਈ ਕਾਰਨ।
ਉੱਦਾਂ ਤਾਂ ਮੈਂ ਕਹਿੰਦਾ ਭਾਪੇ ਨੂੰ ਬੇਹੋਸ਼ ਕਰਨਾ ਚਾਹੀਦਾ। ਆ ਬੀਬੀ ਨੂੰ ਤੇ ਅਸੀਂ ਸੰਭਾਲ ਲਿਆ, ਆ ਜਿਹੜੀ ਉਧਰ ਵੱਡੀ ਆ ਉਹਦਾ ਤਾਂ ਇੰਨਾ ਵੀ ਹੈ ਨਹੀਂ ਆ ਕਿ ਭਾਪੇ ਨੂੰ ਸੰਭਾਲ ਲੇ। ਵੀ ਦੱਸ ਉਹਨੂੰ ਸ਼ਦਾਈ ਜੀ ਨੂੰ ਕਵੇ ਵੀ ਉਦਾਂ ਵੱਜ ਜਾ ਭਾਪੇ ਦੇ ਵਿੱਚ, ਉਹਦੀ ਜਿੱਡੀ ਦੇਹ ਆ ਨਾ ਉਹ ਤਾਂ ਉਦਾਂ ਹੀ ਤੁਰਿਆ ਜਾਂਦਾ, ਭਾਪੇ 'ਚ ਵੱਜ ਗਿਆ ਤੇ ਸਮਝ ਲਾ ਭਾਪੇ ਨੇ ਡਿੱਗ ਕੇ ਮੰਜੀ ਤੇ ਪੈ ਜਾਣਾ ਵਾ। ਦਿਮਾਗ ਹੀ ਨਹੀਂ ਕੰਮ ਕਰਦੇ ਨੇ, ਪਾਪਾ ਹੀ ਜ਼ਿਆਦਾ ਭੁੜਕਦਾ ਵਾ। ਆ ਬੀਬੀ ਤੇ ਚੱਲ ਜਿੱਦਣ ਦੀ ਸਾਡੇ ਵੱਲ ਆਈ ਆ, ਅਸੀਂ ਇਹਨੂੰ ਨਾ ਬਾਹਰ ਜਾਣ ਦਿੱਤਾ, ਨਾ ਭਾਪੇ ਵੱਲ ਜਾਣ ਦਿੱਤਾ, ਨਾ ਇਹ ਸੋਨੂੰ ਹੁਣਾਂ ਵੱਲ ਜਾਂਦੀ। ਹੁਣ ਤੂੰ ਇੱਕ ਹਿਸਾਬ ਲਾ ਵੀ ਸਾਰੇ ਕੰਮ ਪਾਪਾ ਹੀ ਸੰਭਾਲਦਾ ਫਿਰਦਾ ਵਾ, ਇਹੋ ਕਰਦਾ ਫਿਰਦਾ ਵਾ,
ਤੇ ਪਾਪਾ ਹੀ ਜੜ ਵਾ, ਤੇ ਪਾਪਾ ਹੀ ਜੜ ਵਾ ਮੇਨ।
ਜ਼ਿਆਦਾ ਪਾਪਾ ਹੀ ਭੁੜਕਦਾ ਫਿਰਦਾ ਵਾ। ਮੇਰੀ ਗੱਲ ਸੁਣ, ਉਹਨਾਂ ਨੂੰ ਸਕੀਮ ਦੇ ਕਿ ਪਾਪੇ ਦੀ ਲੱਤ ਲੁੱਤ ਤੋੜ ਕੇ ਇਹਨੂੰ ਮੰਜੇ ਤੇ ਪਾ ਹੜੋ, ਇਹਦੇ ਛੇ ਮਹੀਨੇ ਲੰਘ ਜਾਣਗੇ ਤੇ ਇੱਕ ਥਾਂ ਬੈਠੇ ਤੇ ਜਿਹੜਾ ਇਹਨਾਂ ਭੁੜਕਦਾ ਵਾ।
ਵੇਖੀ, ਨਹੀਂ ਨਹੀਂ ਨਹੀਂ, ਜੇ ਸੱਟ ਪੇਟ ਲਾਤੀ ਨਾ ਤੇ ਉਹਨਾਂ ਨੇ ਕਹਿਣਾ ਇੱਧਰ ਵੀ ਬੀਬੀ ਪੈ ਗਈ ਆ, ਉੱਧਰ ਵੀ ਪੈ ਗਈ, ਕੋਈ ਹੋਰ ਸਕੀਮ ਵਰਤੀਏ। ਪਰ ਵਰਤੀਏ ਕਿਹੜੀ ਕਿ ਜਿਹਦੇ ਨਾਲ ਪਾਪਾ ਅੰਦਰੋਂ ਬਾਹਰ ਜਾਵੇ ਹੀ ਨਾ।
ਫਿਰ ਤੇ ਇਹੋ ਹੀ ਸਕੀਮ ਵਾ, ਜਿੱਦਾਂ ਅਸੀਂ ਇੱਧਰ ਤਾਲਾ ਲਾਇਆ ਵਾ, ਉਹ ਉਧਰ ਅੰਦਰ ਆਪਣੇ ਗੇਟ ਨੂੰ ਤਾਲਾ ਲਾ ਲੇ, ਨਾ ਉਧਰੋਂ ਪਾਪਾ ਬਾਹਰ ਨਿਕਲੇ ਤੇ ਨਾ ਇੱਧਰੋਂ ਬੀਬੀ ਬਾਹਰ ਨਿਕਲੂਗੀ। ਫਿਰ ਇਹੋ ਹੀ ਆ, ਹੋਰ ਕੀ ਆ।
ਸਹੀ ਗੱਲ ਆ, ਕਿੰਨਾ ਕੁ ਚਿਰ ਆਪਾਂ ਰਾਖੀ ਰੱਖਦੇ ਰਵਾਂਗੇ ਵੀ ਇੱਕ ਪਾਪੇ ਦਾ।
ਆਹੋ, ਤੇ ਨਾ ਜਿਹੜਾ ਸੋਨੂੰ ਆਣ ਆਣ ਕੇ ਜਿਹੜਾ ਆ ਸਾਡੀਆਂ ਰਾਵਾਂ ਦੇ ਵਿੱਚ ਕੰਡੇ ਖਿਲਾਰਦਾ ਵਾ, ਨਾ ਇਹ ਕੰਡੇ ਖਿਲਾਰੂਗਾ, ਇਹਦੇ ਤੋਂ ਵੀ ਖਹਿੜਾ ਛੁੱਟ ਜਾਊਗਾ।
ਫਿਰ ਇੱਦਾਂ ਕਰੀਏ।
ਉਦਾਂ ਤੈਨੂੰ ਇੱਕ ਗੱਲ ਦੱਸਾਂ, ਮੂੰਹ ਤੇ ਭਾਪੇ ਨਾਲੇ ਬੜਾ ਮਿੱਠਾ ਪਿਆਰਾ ਬਣਿਆ ਫਿਰਦਾ ਵਾ, ਪਰ ਅੰਦਰੋਂ ਅੰਦਰ ਹੀ ਜਾ ਕਿਤੇ ਨਾ ਕਿਤੇ ਸੌ ਚੋਂ ਇੱਕ ਪਰਸੈਂਟ ਇਹਦੇ ਵੀ ਦਿਲ ਦੇ ਵਿੱਚ ਚੋਰ ਹੋਣਾ ਹੀ ਓ। ਮੇਰੇ ਕੋਲ ਇੱਥੇ ਲਿਖਾ ਲਾ ਤੂੰ ਭਾਵੇਂ, ਐਡੀ ਗੱਲ ਥੋੜਾ ਵਾ ਵੀ ਜਿਹੜਾ ਭਾਪੇ ਦੇ ਮਗਰ ਮਗਰ ਲੱਗਾ ਰਹਿੰਦਾ ਵਾ। ਕਿਹੜਾ ਐਡਾ ਵਿਹਲਾ ਬੰਦਾ ਹੈ ਕਿ ਜਿਹੜਾ ਦੂਜਿਆਂ ਦੇ ਘਰਾਂ ਦੇ ਇੰਨੇ ਕੰਮ ਕਰਦਾ ਫਿਰੇ? ਕਿਹਦੇ ਕੋਲ ਅੱਜ ਕੱਲ੍ਹ ਦੇ ਜ਼ਮਾਨੇ 'ਚ ਟਾਈਮ ਹੈਗਾ, ਮੈਨੂੰ ਤੂੰ ਦੱਸ।
ਨਹੀਂ ਨਹੀਂ ਨਹੀਂ, ਇਹ ਬੜਾ ਲੀਚੜ ਜਿਹਾ ਬੰਦਾ ਵਾ, ਇੱਦਾਂ ਦੀ ਨਹੀਂ ਕੋਈ ਗੱਲ ਹੈਗੀ।
ਉਹ ਮਤਲਬ ਤੋਂ ਬਗੈਰ ਤੇ ਅੱਜ ਕੱਲ੍ਹ ਕੋਈ ਫਰੀ ਦੀ ਚਪੇੜ ਨਹੀਂ ਮਾਰਦਾ। ਇੱਕ ਗੱਲ ਹੋਰ ਤੂੰ ਸੋਚੀ ਓ, ਆ ਭੈਣ ਜਦੋਂ ਦੀ ਬਾਹਰ ਗਈ ਆ, ਇਹਨੇ ਕਦੀ ਸਾਨੂੰ ਪੈਸਾ ਪਾਇਆ ਜਾਂ ਉਧਰ ਵੱਡੇ ਨੂੰ ਕਦੀ ਪੈਸਾ ਪਾਇਆ?
ਸਵਾਲ ਹੀ ਨਹੀਂ ਬਣਦਾ।
ਪੈਸੇ ਤੇ ਪਾਉਂਦੀ ਆ ਇਹਦੇ ਥਰੂ, ਤੇ ਤੈਨੂੰ ਕੀ ਲੱਗਦਾ ਵਾ ਇਹਨੂੰ ਖਰਚਾ ਪਾਣੀ ਪਾਉਂਦੀ ਨਾ ਹੋਊਗੀ? ਬਿਲਕੁਲ ਜ਼ਰੂਰ ਇਹਨੂੰ ਖਰਚਾ ਪਾਣੀ ਪਾਉਂਦੀ ਆ ਉਹ ਵਿੱਚੋਂ। ਇਹ ਐਵੇਂ ਨਹੀਂ ਤੁਰਿਆ ਫਿਰਦਾ। ਬਾਹਰ ਦੇ ਨੋਟ ਆਉਂਦੇ ਆ ਨਾ ਜਿਹੜੇ ਇਹਨੂੰ, ਇਹ ਉਹਨਾਂ ਦੇ ਸਿਰ ਤੇ ਤੁਰਿਆ ਫਿਰਦਾ ਵਾ। ਇਸੇ ਕਰਕੇ ਇਹ ਖਰਾਬੀਆਂ ਕਰਦਾ ਹੀ ਉਹ। ਸਾਡੀਆਂ ਬੇੜੀਆਂ 'ਚ ਵੱਟੇ ਇਹਨੇ ਪਾਏ ਆ ਜਿੰਨੇ ਪਾਏ ਆ। ਜਾਂ ਭੈਣ ਜਾਂ ਇਹਨੂੰ ਨਾ ਪੈਸੇ ਪਾਵੇ ਨਾ, ਜਾਂ ਜੇ ਤੁਰ ਜੂਗਾ ਭਾਪੇ ਦੇ ਨਾਲ ਤੇ ਮੇਰਾ ਨਾਂ ਵਟਾ ਦੀ ਇੱਥੇ। ਸਾਰਾ ਕੰਮ ਤਾਂ ਭੈਣ ਖਰਾਬ ਕਰਨ ਡਈ ਆ। ਤੇ ਚੱਲ ਕੋਈ ਗੱਲ ਨਹੀਂ, ਕਰ ਲੈਣ ਦੇ, ਖਾ ਲੈਣ ਦੇ ਇਹਨੂੰ ਜਿਹੜੇ ਵਿੱਚੋਂ ਇਹ ਪੈਸੇ ਖਾਣ ਡਿਆ ਵਾ। ਕਿੰਨੇ ਕੁ ਖਾਂਦਾ ਮੈਂ ਵੀ ਵੇਖਣਾ।
ਕੋਈ ਗੱਲ ਨਹੀਂ, ਇਹੋ ਜਿਹਾ ਪੈਸਾ ਪਚਦਾ ਵੀ ਨਹੀਂ ਹੁੰਦਾ।
ਇਹ ਜਿੰਨੇ ਦੁਣੇ ਹੋ ਕੇ ਨਿਕਲਣੇ ਆ ਇਹਦੇ।
ਹੂੰ
ਆਹੋ, ਸਾਨੂੰ ਸਤਾ ਦਿੱਤਾ ਜਿਹੜਾ ਇਹਨੇ।
ਫਿਰ ਇੱਧਰ ਚੀਕਾਂ ਸੁਣਿਆ ਕਰਨਗੀਆਂ ਨਾ, ਇੱਦਾਂ ਤਾਂ ਨਹੀਂ ਕਿਸੇ ਦਾ ਪੈਸਾ ਖਾਣਾ ਚਾਹੀਦਾ।
ਚੌੜਾ ਹੋ ਤੁਰਦਾ ਮੇਰੇ ਅੱਗੇ, ਤੇਰੀ ਇੰਨੀ ਜ਼ਰੂਰਤ ਕਿੱਦਾਂ ਪੈ ਗਈ?
ਪਾਪਾ ਜੀ, ਮੈਂ ਚੌੜਾ ਹੋ ਕੇ ਕਦੋਂ ਤੁਰਨ ਡਿਆ ਵਾ? ਮੇਰੇ ਤਾਂ ਲਾਗਾ ਲੱਗਾ ਵਾ।
ਮੈਨੂੰ ਕੀ ਪਤਾ, ਮੈਂ ਆਖਿਆ ਵੀ ਉਹਦਾ ਮੇਰੇ ਨਾਲ ਗਾੜੀ ਵੇਰਨ ਡਿਆ ਮੇਰੇ।
ਤੁਸੀਂ ਮੇਰੇ ਦੁਆਲੇ ਹੁੰਦੇ ਰਿਹਾ ਕਰੋ ਵੀ। ਮੇਰੇ ਕੋ ਤੁਰਿਆ ਮਾਂ ਜਾਣ ਡਿਆ ਵਾ। ਉਹ ਮੈਨੂੰ ਕਹਿੰਦੀ ਜਾ ਕੇ ਉੱਥੋਂ ਮਿਰਚਾਂ ਲੈ ਕੇ ਆ ਵੀ।
ਉਹ ਜਾ ਉਧਰ, ਤੇਰੀ ਮਾਂ ਪਈ ਉਹ ਮੰਜੇ ਤੇ, ਉਹਦਾ ਪ- ਪਤਾ ਲੈ ਕੇ ਆ ਪਹਿਲੋਂ।
ਉਹ ਕਿਉਂ ਮੰਜੇ ਤੇ ਪਈ ਆ?
ਮੰਜੇ ਮ, ਕੀ ਪਤਾ ਕਿ- ਕਿੱਦਾਂ ਪਾਈ ਆ, ਬਿਮਾਰ ਵਾ ਕੇ ਉਹਨਾਂ ਮ- ਮਾਰਿਆ ਮੂਰਿਆ, ਮੈਨੂੰ ਨਹੀਂ ਪਤਾ।
ਤੂੰ ਮੈਨੂੰ ਕਿੱਥੋਂ ਪਤਾ ਲੱਗ ਜਾਣਾ ਵਾ ਮਾਰਿਆ ਵਾ ਕਿ ਜਾਂ ਨਹੀਂ ਮਾਰਿਆ?
ਤੂੰ ਵੇਖ ਕੇ ਜਾ, ਉਹਦਾ ਪਤਾ ਲੈ ਕੇ ਆ।
ਮੈਨੂੰ ਮਾਰਦੇ ਰਹਿੰਦੇ ਆ ਜਦੋਂ ਨਹੀਂ ਮੈਨੂੰ ਮਾਰਦੇ ਰਹਿੰਦੇ ਆ।
ਤੂੰ ਹੈ ਹੀ ਖਾਣ ਵਾਲਾ।
ਕੀ ਗੱਲ ਵਾ, ਭੌਂਦੇ ਪੈਰੀ ਆ ਗਿਆ? ਤੈਨੂੰ ਜਿਹੜੇ ਕੰਮ ਘੱਲਿਆ ਸੀ, ਮਿਰਚਾਂ ਕਿੱਥੇ ਆ?
ਉਹ ਕੰਮ ਬਾਅਦ ਚ ਕਰਨਾ ਵਾ, ਪਹਿਲਾਂ ਚੱਲ ਆਪਾਂ ਬੀਬੀ ਦਾ ਪਤਾ ਲੈ ਕੇ ਆਈਏ।
ਅੱਛਾ, ਬੜਾ ਉਧਰਾਂ ਬੀਬੀ ਕੋਲੋਂ ਹੈ ਤੂੰ ਪਤਾ ਲੈਣਾ ਬੀਬੀ ਦਾ ਪਤਾ ਵੀ ਹੈਗਾ ਵਾ, ਪਤਾ ਕਿੱਦਾਂ ਲਈਦਾ ਆ? ਤੈਨੂੰ ਕੌਣ
ਜਿੱਦਾਂ ਤੂੰ ਪਤਾ ਲਏਂਗੀ ਉਦਾਂ ਮੈਂ ਪਤਾ ਲੈ ਲੂੰਗਾ।
ਤੈਨੂੰ ਕੌਣ ਆਂਦਾ ਕਿ ਬੀਬੀ ਦਾ ਪਤਾ ਲੈਣ ਜਾਣਾ?
ਪਾਪਾ ਜੀ ਨੇ ਆਖਿਆ, ਕਹਿੰਦਾ ਮਿਰਚਾਂ ਬਾਅਦ ਚ ਲੈ ਆਏ, ਪਹਿਲਾਂ ਪਤਾ ਲੈ ਗਿਆ।
ਹਾਏ ਰੱਬਾ, ਤੂੰ ਕਿਹੜੇ ਗਾੜੀ ਉੱਥੇ ਫਲ ਫਰੂਟ ਖੜਨੇ ਆ ਜਾਂ ਉੱਥੇ ਜਾ ਕੇ ਬੀਬੀ ਦਾ ਬੀਪੀ ਚੈੱਕ ਕਰਕੇ ਆਉਣਾ ਜਿਹੜਾ ਪਤਾ ਲੈਣਾ ਵਾ? ਮੈਂ ਗਈ ਸੀ ਸਵੇਰੇ, ਉਹ ਦਵਾਈ ਖਾ ਕੇ ਲੰਮੇ ਪਈ, ਉਹਨਾਂ ਤੋਂ ਕੋਈ ਸੁੱਧ ਬੁੱਧ ਹੀ ਨਹੀਂ ਹੈਗੀ। ਪਾਪਾ ਵੀ ਤੇ ਉੱਥੇ ਹੀਗਾ।
ਚੱਲ ਵੀ ਚੱਲ ਗਿਆ, ਮੈਨੂੰ ਪਾਪੇ ਨੇ ਕੁੱਟਿਆ ਉਹਨੇ ਤੇ ਫੇਰ ਕੁੱਟ ਦੇਣਾ ਉਹਨੇ।
ਇੱਕ ਤੇ ਪਾਪੇ ਨੇ ਬੜੀ ਜਾਨ ਦੁਖੀ ਕੀਤੀ, ਇਹਦਾ ਕੀ ਇਲਾਜ ਕਰੀਏ? ਇਹਦਾ ਕੁਛ ਕਰਨਾ ਹੀ ਪੈਣਾ ਵਾ, ਇਹ ਸਾਨੂੰ ਜੀਣ ਹੀ ਨਹੀਂ ਦੇਣ ਡਿਆ।
ਚੱਲ ਹੁਣ ਮੈਨੂੰ ਛੇਤੀ ਦੱਸ, ਮੈਂ ਮਿਰਚਾਂ ਲੈਣ ਜਾਵਾਂ ਕਿ ਬੀਬੀ ਦਾ ਪਤਾ ਲੈਣ ਜਾਵਾਂ?
ਨਾ ਪਤਾ ਲੈਣ ਨੂੰ ਗਾੜੀ ਉੱਥੇ ਟ੍ਰੇਨੇ ਬਹਿ ਕੇ ਜਾਣਾ ਵਾ ਪਤਾ ਲੈਣ? ਪਹਿਲਾਂ ਮਿਰਚਾਂ ਲੈ ਕੇ ਆ, ਰੋਟੀ ਪਾਣੀ ਖਾਈਏ, ਕੰਮ ਕੁਮ ਕਰਕੇ ਘੜੀ ਜਾਵਾਂਗੇ, ਪਤਾ ਲੈ ਆਵਾਂਗੇ।
ਮੈਨੂੰ ਫੇਰ ਪਾਪੇ ਨੇ ਕੁੱਟ ਦੇਣਾ, ਉਹਨੇ ਆਖ ਦੇਣਾ ਤੂੰ ਪਤਾ ਲੈਣ ਨਹੀਂ ਗਿਆ।
ਤੂੰ ਪਾਪੇ ਨਾਲੋਂ ਮਾੜਾ ਲਿੱਸਾ ਵਾ ਹੈ? ਭੱਜ ਜਾ ਕਰ ਹਾਂ ਗਾੜੀ ਗਾੜੀ, ਉਹੀ ਪਾਪੇ ਦੇ ਗਾੜੀ ਬਹਿ ਕੇ ਛਿੱਤਰ ਖਾਂਦਾ ਰਹਿਣਾ ਵਾ।
ਮੈਨੂੰ ਪਤਾ ਹੀ ਨਹੀਂ ਲੱਗਾ ਪਾਪੇ ਨੇ ਕਦੋਂ ਆਣ ਕੇ ਮੇਰੇ ਦੋ ਤਿੰਨ ਛੱਡ ਦਿੱਤੀਆਂ।
ਰਾਸ਼ਨ ਤੇ ਇੰਨਾ ਇੰਨਾ ਚੁੱਕਦਾ ਵਾ ਤੇ ਤੇਰੇ ਕੋਲ ਇੱਕ ਪਾਪਾ ਨੀ ਕਾਬੂ ਚ ਕੀਤਾ ਜਾਂਦਾ।
ਤੂੰ ਕਿਹੜਾ ਘੱਟ ਖਾਨੀ ਆ, ਮੈਨੂੰ ਦੱਸਦੀ ਆ।
ਤੇ ਮੇਰੇ ਨਾਲ ਪਾਪਾ ਪੰਗਾ ਲਵੇ ਹਾਂ ਭਲਾ? ਜਾ ਜਾ, ਐਵੇਂ ਦਿਮਾਗ ਖਰਾਬ ਕਰ ਦਿੰਦਾ ਆ।
ਪਾਪੇ ਨੂੰ ਕੀ ਗੱਲ ਆ, ਬੜਾ ਚੁੱਪਚਾਪ ਤੁਰੇ ਆਉਂਦੇ ਆ। ਪਾਪਾ ਜੀ ਕੀ ਗੱਲ ਆ, ਬੀਬੀ ਠੀਕ ਆ?
ਉਹ ਬੀਬੀ ਤੇਰੀ ਨਿੱਕੀ ਠੀਕ ਇੰਨੀ ਜਾਂ ਉਹਦੇ ਹੋਸ਼ ਹੀ ਨਹੀਂ ਕਰਨ ਡਈ, ਢਿੱਲੀ ਬਹੁਤ ਜ਼ਿਆਦਾ ਵਾ, ਨਾ ਕੁੰਦੀ ਨਾ ਬੋਲਦੀ। ਮੈਂ ਕਿੰਨਾ ਚਿਰ
ਮੈਂ ਵੀ ਚੱਲਾਂ ਪਤਾ ਲੈਣ, ਤੇ ਮੈਂ ਕਿਹਾ ਚੱਲ ਆਹ ਕੰਮ ਮੁਕਾ ਕੇ ਆਪਣਾ ਨਾ ਫੇਰ ਹੀ ਜਾਣਾ। ਤੇ ਜੀਤਾ ਵੀ ਕਹਿਣ ਡਈ ਮੈਨੂੰ ਵੀ ਕੰਮ ਮੁਕਾ ਲੈਣ ਦੋ ਘਰ ਦੇ, ਤੇ ਫਿਰ ਦੋਵੇਂ ਜਾਣੇ ਜਾ ਕੇ ਪਤਾ ਲੈ ਆਉਂਦੇ ਆ।
ਉਹ ਰੱਬ ਦਾ ਵਾਸਤਾ ਨਾ ਜਾਇਓ, ਉਹ ਤੇ ਮੇਰੇ ਗਲ ਪੈ ਗਏ ਆ ਤੇ ਤੇਰੇ ਵੱਲੋਂ ਆਖਣ ਡਏ ਸੀ ਵੀ ਉਹਨੂੰ ਆਖੀ ਸਾਡੇ ਘਰ ਨਾ ਵੜੇ, ਜੇ ਘਰ ਵੜਿਆ ਤੇ ਲੱਤਾਂ ਵੱਢ ਦੇਣੀਆਂ ਵਾ। ਬਹੁਤ ਡਏ ਈ ਉਹ ਰੌਲੀ ਪਾਉਣ ਕਿ ਨਾ ਜਾਇਓ, ਮੇਰੇ ਕਰਕੇ ਹੋਰ ਨਾ ਸੱਟ ਪੇਟ ਲਾ ਦੇਣ, ਉਹ ਤੇ ਕੰਮ ਖਰਾਬ ਹੋ ਜੇ।
ਪਾਪਾ ਜੀ ਪਤਾ ਨਹੀਂ ਕੀ ਗੱਲ ਆ, ਮੇਰੇ ਕੋਲ ਵੈਰ ਪੈ ਗਿਆ ਇਹਨੇ। ਮੈਂ ਤਾਂ ਕੋਈ ਮਾੜਾ ਕੰਮ ਵੀ ਨਹੀਂ ਕੀਤਾ, ਮੈਂ ਤਾਂ ਹੁਣ ਵੀ ਪਤਾ ਲੈਣ ਜਾਣਾ ਬੀਬੀ ਕਰਕੇ।
ਉਹਨਾਂ ਨੂੰ ਤੇ ਤੂੰ ਵੇਹ ਵਿਖਾਈ ਦੇਣ ਡਿਆ ਵਾ, ਹਰ ਗੱਲ ਗੱਲ ਨਾਲ ਤੇਰੇ ਆਪਣਾ ਲਾਉਂਦੇ ਆ ਨਾ ਵੀ ਉਹਨਾਂ ਉਹ ਕਰਤਾ ਜੇ ਕਰਤਾ।
ਪਾਪਾ ਜੀ ਏਡੀ ਵੀ ਕੀ ਗੱਲ ਹੋ ਗਈ ਬੀਬੀ ਜੀ ਨੂੰ? ਜਿਹੜੇ ਹਿਸਾਬ ਨਾਲ ਡਾਕਟਰ ਨੇ ਦੱਸਿਆ ਵੀ ਬੀਪੀ ਵਧਿਆ ਘਟਿਆ ਬਸ ਮਾੜਾ ਮੋਟਾ, ਜਿਹੜੇ ਹਿਸਾਬ ਨਾਲ ਉਹਨੇ ਇਲਾਜ ਕੀਤਾ ਵਾ, ਹੁਣ ਤੱਕ ਤੇ ਬੀਬੀ ਨੂੰ ਉੱਠ ਕੇ ਤੁਰਨ ਫਿਰਨ ਦਾ ਡੱਪਣਾ ਚਾਹੀਦਾ ਸੀ, ਤੇ ਤੁਸੀਂ ਕਹਿਣ ਡੇ ਵੀ ਸੁੱਧ ਬੁੱਧੀ ਹੈ ਨਹੀਂ ਉਹਨੂੰ। ਪਾਪਾ ਜੀ ਇਹ ਦਵਾਈ ਦਾਰੂ ਵੀ ਸਹੀ ਤਰੀਕੇ ਨਾਲ ਦੇਣ ਡੇ ਬੀਬੀ ਜੀ ਨੂੰ?
ਦਵਾ ਦਾਰੂ ਦਾ ਤੇ ਨਹੀਂ ਗਾ ਪਤਾ ਮੈਨੂੰ ਸੁਣ ਸਿਆ, ਮੈਂ ਉਹਨੂੰ ਬਥੇਰਾ ਹਿਲਾਇਆ ਹਲੋਇਆ, ਉਹ ਕੀ ਸੋਝੀ ਨਹੀਂ ਕਰਨ ਡਈ। ਇੱਕ ਮੈਂ ਵੇਖਿਆ ਉਹਦੀ ਧੌਣ ਤੇ ਨਾ ਨੀਲ ਜਿਹੇ ਪਏ ਸੀ, ਤੇ ਮੈਂ ਵੇਖ ਕੇ ਹੈਰਾਨ ਹੋ ਗਿਆ, ਪਤਾ ਨਹੀਂ ਵੀ ਕੀ ਗੱਲ ਹੈ ਤੇ ਕੀ ਨਹੀਂ।
ਪਾਪਾ ਜੀ, ਤੁਸੀਂ ਪੁੱਛਿਆ ਨਹੀਂ ਬੀਬੀ ਜੀ ਨੂੰ?
ਉਹਨੇ ਤਾਂ ਸੋਝੀ ਨਹੀਂ ਕੀਤੀ। ਵਿੱਕੀ ਨੂੰ ਪੁੱਛਿਆ, ਆਂਦਾ ਇਹ ਅਸੀਂ ਇਹ ਡਿੱਗੀ ਸੀ ਚੁੱਕਣ ਡਏ ਸੀ ਤੇ ਉਹਦੇ ਮ- ਨਿਸ਼ਾਨ ਪੈ ਗਏ ਆ, ਅਸੀਂ ਕਿਹੜਾ ਇਹਨੂੰ ਕੋਈ ਮਾਰਿਆ ਵਾ।
ਪਾਪਾ ਜੀ, ਜਿਹੋ ਜਿਹਾ ਤੁਹਾਡੇ ਨਾਲ ਸਲੂਕ ਕਰਦੇ ਆ ਨਾ, ਇਹਨਾਂ ਮਾਰਨ ਤੋਂ ਘੱਟ ਨਹੀਂ ਕੀਤੀ ਹੋਣੀ। ਮੇਰੀ ਗੱਲ ਮੰਨੋ, ਆਪਾਂ ਪੁਲਿਸ ਨੂੰ ਸੱਦੀਏ। ਜਦੋਂ ਪੁਲਿਸ ਆਊਗੀ ਨਾ, ਵੇਖੋ ਕਿਦਾਂ ਤੋਤੇ ਵਾਂਗੂ ਬੋਲਦੇ ਵੀ ਅਸੀਂ ਕੀਤਾ ਕੀ ਬੇਬੇ ਨਾਲ।
ਉਹ ਨਹੀਂ, ਪੁਲਿਸ ਨੂੰ ਸੱਦਿਆਂ ਗੱਲ ਵੱਧ ਜਾਣੀ ਆ। ਉਹ ਤੇ ਆਪਣਾ ਵੀ ਜਿੰਨ ਬਿਆਨ ਦੇਣੇ ਆ, ਜਦੋਂ ਬੋਲਦੀ ਨਹੀਂ ਤੇ ਪ- ਪੁਲਿਸ ਉੱਥੇ ਕਰ ਦੂਗੀ।
ਗੱਲ ਤੇ ਪਾਪਾ ਜੀ ਤੁਹਾਡੀ ਵੀ ਠੀਕ ਆ। ਫਿਰ ਇੱਕ ਕੰਮ ਕਰੀਏ, ਤੁਸੀਂ ਭੂਆ ਜੀ ਨੂੰ ਸੱਦੋ, ਉਹਨਾਂ ਆਣ ਕੇ ਸਾਰੀ ਗੱਲ ਦਾ ਨਿਤਾਰਾ ਕਰਨਾ ਵਾ।
ਹਾਂ, ਗੱਲ ਤੇਰੀ ਠੀਕ ਆ ਵਾਕਿਆ ਹੀ। ਤੂੰ ਆਪਣੀ ਭੂਆ ਨੂੰ ਲਾ ਫੋਨ ਤੇ ਉਹ ਆਵੇ, ਉਹਨੂੰ ਕਿਹੜਾ ਡੱਕ ਲੈਣਗੇ।
ਆਹ ਤੇ ਹੋਰ ਕੀ, ਚੰਗੀ ਭਲੀ ਬੇਬੇ ਸੀ, ਆ ਦੂੰਦ ਨਾਲ ਜੀ ਆਹ ਹਾਲ ਕਰਤਾ ਵਾ। ਅਕਸਰ ਕੋਈ ਨਾ ਕੋਈ ਗੱਲ ਤੇ ਹੋਈ ਆ ਨਾ। ਸੱਦ ਲਈਏ ਫਿਰ ਟਾਈਮ ਨਾਲ ਹੀ ਭੂਆ ਜੀ ਨੂੰ। ਭੈਣ ਦਾ ਤੇ ਪਤਾ ਨਹੀਂ ਆ ਉਹਨੇ ਕਦੋਂ ਆਉਣਾ ਵਾ। ਇਹ ਨਾ ਹੋਏ ਭੈਣ ਦੇ ਆਉਣ ਤੋਂ ਪਹਿਲਾਂ ਪਹਿਲਾਂ ਅੰਦਰ ਪਾ ਕੇ ਬੇਬੇ ਨੂੰ ਮਾਰ ਛੱਡਣ।
ਪਾਪਾ ਕਿੱਥੇ ਆ?
ਪਾਪਾ ਇੱਥੇ ਹੀ ਆ ਕਿਤੇ। ਕਿਉਂ?
ਨਹੀਂ, ਕਿੱਥੇ? ਇੱਥੇ ਤੇ ਇੱਥੇ ਤੇ ਮੈਨੂੰ ਕਿਤੇ ਲੱਭਿਆ ਨਹੀਂ ਹੈ, ਕਿੱਥੇ ਆ?
ਦੱਸ, ਮੈਂ ਕਿਹੜੇ ਸਾਈਨ ਕਰਕੇ ਦਿੰਨੀ ਆ ਪਾਪੇ ਨੂੰ ਕਿ ਤੂੰ ਇੱਥੇ ਜਾ, ਇੱਥੇ ਆ। ਜਿੱਥੇ ਜੀ ਕਰਦਾ ਚੱਲ ਜਾਂਦਾ, ਜਿੱਥੇ ਜਦੋਂ ਜੀ ਕਰਦਾ ਘਰ ਆ ਜਾਂਦਾ।
ਤੇ ਪਾਪੇ ਨੂੰ ਅੰਦਰ ਨਹੀਂ ਵਾੜਿਆ ਜਾਂਦਾ। ਪਾਪਾ ਬਾਹਰ ਫਿਰਦਾ ਵਾ ਤੇ ਸਾਰਾ ਕੰਮ ਖਰਾਬ ਹੁੰਦਾ ਵਾ। ਹੁਣ ਬੀਬੀ ਮੇਰੇ ਕੋਲ ਆ ਨਾ, ਮਜਾਲ ਆ ਕਿ ਬੀਬੀ ਅਹ ਬੂਹੇ ਤੋਂ ਬਾਹਰ ਵੀ ਪੈਰ ਪਾ ਜੇ।
ਦੱਸ, ਮੈਂ ਹੁਣ ਪਾਪੇ ਦੀਆਂ ਲੱਤਾਂ 'ਚ ਸੰਗਲ ਪਾ ਕੇ ਬੰਨ੍ਹਦਾ ਉਹਨੂੰ? ਹੁਣ ਪਾਪਾ ਬੰਦਾ ਵਾ, ਬਾਹਰ ਜਾਂਦਾ ਆਉਂਦਾ ਵਾ, ਗੱਲਾਂ ਬਾਤਾਂ ਕਰਦਾ ਵਾ, ਕੰਮ ਕਾਰ ਕਰਦਾ। ਬੀਬੀ ਨੇ ਤੇ ਹੁਣ ਘਰੇ ਰਹਿਣਾ ਹੁੰਦਾ ਵਾ, ਬੀਬੀ ਉਦਾਂ ਵੀ ਠੀਕ ਨਹੀਂ ਆ।
ਇਸੇ ਚੀਜ਼ ਦਾ ਤੇ ਚੱਕਰ ਪੈਂਦਾ। ਜੇ ਪਾਪਾ ਬਾਹਰ ਅੰਦਰ ਆਉਂਦਾ ਜਾਂਦਾ ਵਾ ਤੇ ਤਾਈਓ ਤੇ ਫਿਰ ਉਹ ਬੇਦਖਲ ਦੇ ਪੇਪਰ ਤਿਆਰ ਹੋਣ ਡੇ ਆ। ਤੇ ਜੇ ਪਾਪਾ ਰਵੇ ਹੀ ਅੰਦਰ ਤੇ ਆਪੇ ਸਾਰਾ ਕੁਝ ਸੀ ਠੀਕ ਹੋਵੇ।
ਤੇ ਤੂੰ ਦੱਸ ਫਿਰ ਪਾਪੇ ਨੂੰ ਅੰਦਰ ਕਿੱਦਾਂ ਰੱਖੀਏ? ਤੈਨੂੰ ਪਤਾ ਵੀ ਆ ਨਾ ਪਾਪੇ ਦੇ ਸੁਭਾਅ ਦਾ।
ਦੋ ਚੀਜ਼ਾਂ ਪਾਪੇ ਕੋ ਕਾਬੂ ਕਰ ਲਾ, ਆਪੇ ਸਾਰਾ ਕੁਝ ਸਹੀ ਹੋ ਜਾਣਾ। ਇੱਕ ਤੇ ਮੋਟਰਸਾਈਕਲ ਦੀ ਚਾਬੀ ਰੱਖ ਲਾ ਤੇ ਇੱਕ ਉਹ ਵਾਲਾ ਬਾਹਰ ਵਾਲਾ ਜਿ- ਅਹ ਬੂਹਾ ਵਾਲਾ ਜਿਹੜਾ, ਉਹਨੂੰ ਜਿੰਦਰਾ ਮਾਰ ਕੇ ਤੇ ਚਾਬੀ ਆਪਣੇ ਕੋਲ ਰੱਖ।
ਹਾਂ, ਸਾਰਾ ਪਿੰਡ ਇਕੱਠਾ ਕਰ ਲੈਣਾ ਅਗਲੇ ਨੇ, ਤੈਨੂੰ ਪਤਾ ਵੀ ਹੈਗਾ ਪਾਪੇ ਦਾ।
ਮਜਾਲ ਆ ਕਿ ਪਾਪਾ ਬਾਹਰ ਚੱਲ ਜੂਗਾ। ਕਿਤੇ ਨਹੀਂ ਪਿੰਡ ਇਕੱਠਾ ਕਰ ਲੈਂਦਾ। ਆਪਾਂ ਤੇ ਸੜਕ ਨਾਲੋਂ ਜਾਣ ਨਾਲੋਂ ਚੰਗੇ ਆ ਨਾ ਕਿ ਜੇ ਪਿੰਡ ਇਕੱਠਾ ਹੋ ਜੂਗਾ ਤੇ।
ਲੈ, ਕਿੱਦਾਂ ਦੀਆਂ ਗੱਲਾਂ ਕਰਨ ਡਈ ਆ।
ਲੈ,
ਜਦੋਂ ਮੈਂ ਕਿਹਾ ਸੀ ਕਿ ਪਾਪਾ ਤੇਰੇ ਵੱਲ ਤੇ ਬੀਬੀ ਮੇਰੇ ਵੱਲ ਰਵੇ, ਉਦੋਂ ਵੀ ਬੜੀ ਤੂੰ ਔਖੀ ਹਾਂ, ਮੈਂ ਤੇ ਬੀਬੀ ਨੂੰ ਹੀ ਰੱਖਣਾ ਆਪਣੇ ਕੋਲ।
ਮੇਰੀ ਸੁਣ ਲਾ ਗੱਲ, ਸਾਂਗ ਸੁੰਗ ਲਾਉਣ ਦੀ ਲੋੜ ਨਹੀਂ ਹੈਗੀ। ਜਿਹੜੀ ਮੈਂ ਗੱਲ ਕਹਿਣ ਡਈ, ਜੇ ਤਾਂ ਠੀਕ ਆ ਵਾਰਾ ਖਾਂਦਾ ਠੀਕ ਆ, ਨਹੀਂ ਤੇ ਕੋਈ ਗੱਲ ਨਹੀਂ, ਭੱਜਦੇ ਨੂੰ ਵਾਹਣ ਤੇ ਫਿਰ ਇੱਕੋ ਜਿਹਾ ਹੀ ਆ।
ਨਹੀਂ, ਰੱਬ ਦਾ ਵਾਸਤਾ ਵਾ, ਮੇਰੇ ਕਾਹਤੋਂ ਦਿਵਾਲੇ ਹੋ ਗਈਆਂ ਹੁਣ? ਤੂੰ ਆਨੀ ਆ ਕਿ ਪਾਪਾ ਨੂੰ ਮੈਂ ਆਪਣੇ ਕਹਿਣ ਤੇ ਕਹਿਣ ਕਾਰ 'ਚ ਰੱਖਾਂ, ਪਾਪਾ ਨਹੀਂ ਸਾਡੇ ਵੱਸ 'ਚ ਹੈਗਾ।
ਦੁਬਾਰੇ ਇਸ ਕਰ ਦੋ ਘੰਟੇ ਪਾਪਾ ਬੀਬੀ ਲਾਗੇ ਬਹਿ ਕੇ ਆਇਆ ਵਾ।
ਕਿ ਉੱਠ ਉੱਠ, ਉੱਠਦੀ ਕਿਉਂ ਨਹੀਂ? ਉਹ ਠੀਕ ਨਹੀਂ ਹੈਗੀ। ਹਰ ਵੇਲੇ ਕਦੀ ਸੋਨੂੰ ਘਰ ਵੀ ਇੱਥੇ ਕਰਕੇ ਤੇ ਪਾਪਾ ਤੁਰਿਆ ਫਿਰਦਾ ਰਹਿੰਦਾ। ਜੇ ਪਾਪਾ ਰਵੇ ਹਾਂ ਅੰਦਰ ਨਾ ਜਾਣ ਦਿਆ ਕਰ। ਆ ਜਿਹੜਾ ਮੇਰੇ ਕੋਲ ਲੱਗੀ ਹੁਣ ਸੁਣਨ ਆ ਭਾਜੀ ਆ, ਕੀ ਗੱਲ ਉਹਨੂੰ ਫੜ ਨਹੀਂ ਸਕਦਾ?
ਤੇ ਫੜ ਕੇ ਕੀ ਕਰੇ, ਉਹਨੂੰ ਰੱਸਾ ਪਾ ਕੇ ਬੰਨ ਦੇਵੇ।
ਹਾਏ, ਤੂੰ ਮੇਰੇ ਨਾਲ ਜਰੀ ਜਾਂਦੀ, ਮੇਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼।
ਤੇ ਤੂੰ ਕਿਹੜੀ ਮੇਰੀ ਗੱਲ ਸਮਝਣ ਡਈ ਆ? ਤੂੰ ਆਪਣੀਆਂ ਹੀ ਝੱਲੀਆਂ ਮਾਰੀ ਜੰਨੀ ਆ, ਭਾਪੇ ਨੂੰ ਕੰਟਰੋਲ 'ਚ ਕਰੋ, ਭਾਪੇ ਨੂੰ ਘਰ ਰੱਖੋ। ਹੁਣ ਭਾਪੇ ਨੂੰ ਵੀ ਤੇ ਅਸੀਂ ਤਾਂ ਹੀ ਘਰ ਰੱਖੀਏ ਜੇ ਭਾਪਾ ਸਾਡੀ ਮੰਨਦਾ ਹੋਵੇ।
ਜਿੰਦ ਤੇ ਸੁਣਾਈ ਜਾਵੇ, ਇਧਰੋਂ ਸੁਣ ਇਧਰੋਂ ਕੱਢ ਲੈ ਤੇ ਜਿੰਦਰਾ ਤੇ ਮਾਰ ਲਾ ਨਾ, ਜਿੰਦਰਾ ਤੇ ਮਾਰ ਹੀ ਸਕਦੀ ਆ ਨਾ।
ਗਾੜੀਆਂ ਇੱਕ ਦੀਆਂ ਚਾਰ ਸੁਣਾਉਂਦਾ ਮੈਨੂੰ। ਤੈਨੂੰ ਕੀ ਪਤਾ? ਜਿੰਦਰਾ ਮੋਰੇ ਤੋਂ ਨੇ ਗੇਟ ਭੰਨਣ ਡੈ ਪਣਾ ਫੇਰ ਦੱਸ।
ਤੇ ਭੰਨ ਲੂਗਾ, ਕੀ ਕਰ ਲੂਗਾ?
ਅੱਛੀ ਭੰਨ ਲੂ, ਕੀ ਕਰ ਲੂ? ਤੇ ਪੈਸੇ ਤੇ ਮੁੜ ਕੇ ਸਾਡੇ ਹੀ ਲੱਗਣੇ, ਅਸੀਂ ਕਿੱਥੋਂ ਮੁੜ ਕੇ ਗੇਟ ਬਣਾ ਲੈਣਾ?
ਚੱਲ ਠੀਕ ਆ, ਤੂੰ ਪੈਸੇ ਨਾ ਖਰਚ, ਗੇਟ ਨਾ ਤੋੜ, ਜਦੋਂ ਬੇਦਖਲ ਕਰ ਦੂਗਾ ਨਾ ਫਿਰ ਤੂੰ ਸੌਖੀ ਰਹਿ ਲਈ।
ਨਹੀਂ ਕਰਦਾ ਬੇਦਖਲ।
ਮੈਂ ਤੈਨੂੰ ਸਲਾਹ ਦੇਣ ਆਈ ਸੀ, ਮੰਨਣੀ ਮੰਨ।
ਮੇਰੀ ਗੱਲ ਸੁਣ ਲੈ, ਇੱਥੇ ਬਹਿ ਜਾ। ਚੱਲੀ ਕਿੱਥੇ ਆ? ਜਦੋਂ ਹੁਣ ਬੀਬੀ ਦੀ ਸਲਾਹ ਕੀਤੀ ਆ ਕਿ ਬੀਬੀ ਨੂੰ ਕਿਹੜੇ ਹਿਸਾਬ ਨਾਲ ਰੱਖਣਾ ਵਾ, ਤੇ ਕਿੱਦਾਂ ਪਾਪਾ ਬੇਦਖਲ ਕਰਾਊਗਾ ਜਾ ਕੇ ਕੱਲਾ ਸੋਨੂ ਨੂੰ ਨਾਲ ਲੈ ਕੇ?
ਪੈਸਾ ਚਾਹੀਦਾ, ਹਰ ਥਾਂ ਤੇ ਪੈਸਾ, ਸਾਰੇ ਕੰਮ ਹੋ ਜਾਂਦੇ ਆ।
ਪੈਸੇ ਨੂੰ ਤੇ ਐਂ ਕਹਿਣ ਡਈ ਜਿੱਦਾਂ ਬੜੀਆਂ ਇਹਨਾਂ ਨੇ ਬੈਂਕਾਂ ਪੋਲੀਆਂ ਕੀਤੀਆਂ ਹੁੰਦੀਆਂ ਤੇ ਬੜੀਆਂ ਦੱਥੀਆਂ ਸਾਂਭ ਕੇ ਰੱਖੀਆਂ, ਕਿ ਜਾਂ ਸੋਨੂ ਲਾ ਦੇਣ ਲੱਗਾ ਵਾ ਇਹਨਾਂ ਦੇ ਵੰਡੇ ਤੇ ਪੈਸੇ ਉੱਥੇ।
ਇਹਨਾਂ ਗੱਲਾਂ ਦਾ ਤੇ ਨਹੀਂ ਆ ਮੈਨੂੰ ਪਤਾ, ਪਰ ਜੇ ਕਿਤੇ ਭਾਪੇ ਨੇ ਬੇਦਖਲ ਕਰ ਦਿੱਤਾ ਤੇ ਕਰਨਾ ਤੁਹਾਡੀ ਵਜ੍ਹਾ ਕਰਕੇ, ਤੇ ਲੱਤਾਂ ਮੈਂ ਤੁਹਾਡੀਆਂ ਵੀ ਤੋੜ ਕੇ ਫਿਰ ਜਾਊਂਗੀ।
ਲੈ, ਤੁਹਾਡੀਆਂ ਵੀ ਲੱਤਾਂ ਤੋੜ ਕੇ ਜਾਊਂਗੀ, ਆਹ ਕੀ ਗੱਲ ਹੋਈ ਭਲਾ?
ਲੈ ਕੀ ਮੇਰੇ ਨਾਲ ਲੜੀ ਜਾਣੀ, ਜਿਹੜੀ ਮੈਂ ਤੈਨੂੰ ਸਕੀਮ ਦੱਸਣ ਡਈ ਆ ਉਹ ਤੇ ਤੂੰ ਵਰਤਣ ਨਹੀਂ ਡਈ ਹੈਗੀ।
ਚੱਲ ਮੰਨ ਲਾ ਮੈਂ ਤਾਲਾ ਲਾ ਵੀ ਦਿੰਨੀ ਆ, ਜਿੱਡਾ ਸ਼ੈਤਾਨ ਪਾਪਾ ਹੈਗਾ ਵਾ, ਪਾਪੇ ਨੇ ਤੇ ਲਾ ਕੇ ਪੌੜੀ ਤੇ ਨਿੱਕੀ ਨਿੱਕੀਆਂ ਕੰਧਾਂ ਵਾ ਤੇ ਝੱਟ ਕੰਧ ਟੱਪ ਲੈਣੀ ਆ। ਜਾਂ ਫੇਰ ਏਦਾਂ ਕਰ ਹਾਂ, ਆਪਣੀਆਂ ਕੰਧਾਂ ਉੱਚੀਆਂ ਕਰਾ ਹਾਂ, ਕਰਾ ਹਾਂ ਵਾਰ ਸੱਤ ਸੱਤ ਉੱਚੇ।
ਤੇ ਕਰਾ ਲੈਣੀ ਆ।
ਤੇ ਕਰਾ ਫਿਰ।
ਮੈਂ ਕਿਹਾ ਰਾਤੋਂ ਦਿਨ ਨਹੀਂ ਚੜੂੰਗੀ, ਵੇਖੀ ਸਹੀ ਸਵੇਰੇ ਮੈਂ ਮਿਸਤਰੀ ਲਾ ਲੈਣੀ ਆਪਣੇ ਘਰ। ਲੱਗੀ ਆ ਗੱਲਾਂ ਮਾਰਨ।
ਇਹਦਾ ਹੋਰ ਨਹੀਂ ਕਿਤੇ ਜ਼ੋਰ ਚੱਲਦਾ, ਮੇਰੇ ਤੇ ਹੀ ਆ ਕੇ ਜ਼ੋਰ ਚਲਾਉਣ ਡੈ ਪੈਂਦੀ ਆ। ਪਾਪਾ ਗਾੜੀ ਕਾਕਾ ਵਾ ਨਾ ਜਿਹਨੂੰ ਅਸੀਂ ਆਪਣੇ ਕੰਟਰੋਲ 'ਚ ਕਰ ਲਈਏ।
ਮੈਂ ਲਾਉਣਾ ਫੋਨ ਭੂਆ ਜੀ ਨੂੰ, ਤੁਸੀਂ ਉਹਨਾਂ ਨੂੰ ਹੁਣੇ ਸੱਦੋ। ਸਾਨੂੰ ਤੇ ਅੰਦਰ ਜਾਣ ਨਹੀਂ ਦਿੰਦੇ, ਆਪੇ ਆਣ ਕੇ ਪਤਾ ਕਰਦੀ ਆ ਨਾ ਵੀ ਗੱਲ ਹੋਈ ਕੀ ਆ, ਬਿਨਾਂ ਭਲਾ ਕਿੱਦਾਂ ਡੱਕ ਲੈਂਦੇ ਉਹਨਾਂ ਨੂੰ।
ਹੈਲੋ।
ਹੈਲੋ ਸੁਖਵਿੰਦਰ, ਕੀ ਹਾਲ ਆ?
ਹਾਂਜੀ ਹਾਂਜੀ ਵੀਰ ਜੀ, ਮੈਂ ਠੀਕ ਠਾਕ ਹਾਂ, ਤੁਸੀਂ ਆਪਣਾ ਸੁਣਾਓ, ਕੀ ਹਾਲ ਆ ਤੁਹਾਡਾ?
ਸਾਡੇ ਹਾਲ ਮਾੜੇ ਹੀ ਆ। ਤੂੰ ਆਣ ਕੇ ਨਾ ਆਪਣੀ ਭਰਜਾਈ ਨੂੰ ਬਚਾ ਲੈ ਜੇ ਬਚਾਈ ਜਾਂਦੀ ਓ, ਉਹਦੀ ਹਾਲਤ ਬਹੁਤ ਮੰਦੀ ਓ।
ਹੈਂ, ਕੀ ਹੋਇਆ ਭਾਬੀ ਨੂੰ ਵੀਰ? ਕੀ ਗੱਲ ਹੋਈ ਆ?
ਗੱਲ ਗੁੱਲ ਦਾ ਤਾਂ ਸਾਨੂੰ ਨਹੀਂ ਪਤਾ ਕੀ ਹੋਇਆ ਜੀ। ਆ ਵਿੱਕੀ ਨੇ ਤੇ ਪ੍ਰੀਤੀ ਨੇ ਅਧਮੋਈ ਜੀ ਕਰਕੇ ਤੇ ਮੰਜੇ ਤੇ ਸੁੱਟੀ ਓ।
ਹਾਏ ਹਾਏ, ਵਿੱਕੀ ਪ੍ਰੀਤੀ ਨੂੰ ਹੁਣ ਕੀ ਬਿਮਾਰੀ ਪੈ ਗਈ ਆ? ਉਹਨਾਂ ਨੇ ਕਿਉਂ ਧਮੋਈ ਕਰਕੇ ਸੁੱਟਿਆ ਵਾ? ਤੁਸੀਂ ਇੱਕ ਵਾਰੀ ਜਾਓ ਤਾਂ ਸਹੀ ਉੱਧਰ, ਉਹਨਾਂ ਨੂੰ ਪੁੱਛੋ ਸਹੀ ਵੀ ਕੀ ਗੱਲ ਆ, ਕੀ ਬਿਮਾਰੀ ਆ ਤੁਹਾਨੂੰ, ਇਹਨੂੰ ਕਿ ਧਮੋਈ ਕੀਤਾ ਵਾ?
ਓਏ ਆਣ ਕੇ ਤੇ ਉਹਦਾ ਪਤਾ ਕਰ ਲਾ, ਸਾਨੂੰ ਨਹੀਂ ਕਿ ਉਹ ਘਰ ਆਪਣੇ ਜਾਣ ਦਿੰਦੇ। ਜੇ ਬਚਦੀ ਆ ਤੇ ਬਚਾ ਲਾ ਆਣ ਕੇ।
ਹਾਏ ਹਾਏ, ਐਡੀ ਵੀ ਕਿਹੜੀ ਗੱਲ ਹੋ ਗਈ ਆ ਭਾਬੀ ਨੂੰ, ਬਚਦੀ ਹੈ ਤੇ ਬਚਾ ਲਾ। ਕਿੱਦਾਂ ਦੀ ਗੱਲਾਂ ਵੀਰ ਕਰਨ ਡਏ ਜੇ ਤੁਸੀਂ?
ਉਹ ਗੱਲਾਂ ਬਾਤਾਂ 'ਚ ਟਾਈਮ ਨਾ ਖਰਾਬ ਕਰ, ਤੂੰ ਹੁਣੇ ਇੱਥੇ ਆ।
ਚੱਲ ਕੋਈ ਗੱਲ ਨਹੀਂ ਵੀਰ, ਫਿਕਰ ਨਾ ਕਰ ਤੂੰ, ਕੋਈ ਨਹੀਂ ਮੈਂ ਹੁਣੇ ਆਉਂਦੀ ਹਾਂ।
ਚੰਗਾ ਫੇਰ ਆ ਜਾਈਂ, ਇੱਥੇ ਵੀ ਪੱਕੇ ਜਿੰਦਰੇ ਲੱਗੇ ਆ, ਉਹਨਾਂ ਕਿਹੜੇ ਛੇਤੀ ਨਾਲ ਖੋਲ ਦੇਣੇ ਆ।
ਕੋਈ ਗੱਲ ਨਹੀਂ, ਜਿੰਦਰੇ ਤੇ ਮੈਂ ਖੁਲਾ ਲੂੰਗੀ ਜਦੋਂ ਮੈਂ ਆਪਣੀ ਆਈ ਤੇ ਆ ਗਈ। ਉੱਦਣ ਵਾਲੀ ਇਹਨਾਂ ਨੂੰ ਭੁੱਲ ਗਈ ਆ ਨਾ, ਕੋਈ ਨਹੀਂ ਆ ਲੈਣ ਦਿਓ ਮੈਨੂੰ ਇੱਕ ਵਾਰੀ।
ਚੱਲ ਠੀਕ ਆ ਫਿਰ,
ਬਹਿ ਜਾਓ ਪਾਪਾ ਜੀ।
ਚੱਲੀਏ ਭਰਾਵਾ।
ਜੀਣਾ ਹਰਾਮ ਕੀਤਾ ਵਾ ਮੇਰੇ ਭਰਾ ਭਰਜਾਈ ਦਾ। ਪਤਾ ਨਹੀਂ ਉਹਨਾਂ ਕੋਲ ਇਹਨਾਂ ਨੇ ਕੀ ਲੈਣਾ ਵਾ। ਸ਼ਰਮ ਹੀ ਨਹੀਂ ਆਉਂਦੀ ਹੈਗੀ ਵੀ ਮਾਂ ਪਿਓ ਨੂੰ ਸਾਂਭਣਾ ਕਿੱਦਾਂ ਤੇ ਕਿੱਦਾਂ ਨਹੀਂ ਸਾਂਭਣਾ। ਹੱਦ ਹੀ ਹੋ ਗਈ ਆ। ਮੈਨੂੰ ਵੀ ਨਹੀਂ ਕਿਤੇ ਟਿਕਣ ਦਿੰਦੇ ਹੈਗੇ, ਮੈਨੂੰ ਵੀ ਭੱਜ ਦੌੜ ਪਾਈ ਰੱਖਦੇ ਆ। ਦੱਸ ਮੈਂ ਹੁਣ ਕਰਾਂ ਤੇ ਕਰਾਂ ਕੀ? ਹੁਣ ਮੈਨੂੰ ਜਾਣਾ ਹੀ ਪੈਣਾ ਵਾ। ਚੰਗਾ ਭਲਾ ਦੋਵਾਂ ਨੂੰ ਦੋਹੀਂ ਪਾਸੇ ਕਰਕੇ ਆਏ ਹਾਂ, ਇੱਕ ਉੱਧਰ ਇੱਕ ਉੱਧਰ, ਫੇਰ ਇਹਨਾਂ ਦੀ ਲੜਾਈ ਨਹੀਂ ਮੁੱਕਦੀ। ਦੱਸ ਹੁਣ ਕੀ ਕਰਾਂ? ਇਹ ਤੋਂ ਵੱਧ ਹੋਰ ਕੀ ਹੋ ਸਕਦਾ ਵਾ? ਇੱਕ ਇੱਕ ਨੂੰ ਸਾਂਭ ਸਕਦੇ, ਦੋਵਾਂ ਇਕੱਠਿਆਂ ਨੂੰ ਕਿੱਥੇ ਸਾਂਭਣਾ ਸੀ ਇਹਨਾਂ ਨੇ। ਹੱਦ ਹੀ ਹੋ ਗਈ ਇਹਨਾਂ ਵਾਲੀ ਵੀ, ਕਿੱਡਾ ਇਹਨਾਂ ਨੂੰ ਰੱਬ ਭੁੱਲਾ ਵਾ। ਕੋਈ ਗੱਲ ਨਹੀਂ, ਕੱਲ੍ਹ ਨੂੰ ਇਹਨਾਂ ਦੀ ਵੀ ਤੇ ਵਾਰੀ ਆਉਣੀ ਆ ਨਾ, ਇਹਨਾਂ ਨਾਲ ਵੀ ਰੱਬ ਇੱਦਾਂ ਹੀ ਕਰੂਗਾ, ਵੇਖੀ ਸਹੀ। ਇਹਨਾਂ ਦੀ ਜੀ ਏਜੰਟ ਵੀ ਵੇਖਣਾ ਹੀ ਆ ਸਭ ਕੁਛ ਵੀ ਕਿੱਦਾਂ ਕਿੱਦਾਂ ਸਾਡੇ ਦਾਦੀ ਦਾਦੇ ਨਾਲ ਕਰਦੇ ਨੇ ਅਤੇ ਕੀ ਕੀ ਅਸੀਂ ਇਹਨਾਂ ਨਾਲ ਕਰਨਾ ਵਾ। ਆਪੇ ਰੱਬ ਪਛਾਣੂ ਇਹਨਾਂ ਨੂੰ।